ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕੰਦਾ ਅਗਲਾ ਕਾਂਡ 15 ਦੂਸਰੇ ਦਿਨ ਰਾਤ ਮੇਰੇ ਦਰਵਾਜ਼ੇ ਉੱਤੇ ਸਵੇਰੀ ਸਵੇਰੀ ਆਇਆ ਮੈਂ ਦਰਵਾਜ਼ਾ ਨਹੀਂ ਖੋਲਿਆ ਦਰਅਸਲ ਮੈਂ ਉਸਦਾ ਮੂੰਹ ਵੀ ਨਹੀਂ ਸੀ ਵੇਖਣਾ ਚਾਹੁੰਦਾ ਕੁਛ ਚੇਰੋ ਦਰਵਾਜ਼ੇ ਦੀ ਘੰਟੀ ਬਜਾ ਕੇ ਵਾਪਸ ਪਰਤ ਗਿਆ ਹਾਂ ਮੈਂ ਉਸ ਨੂੰ ਮਿਲਣਾ ਨਹੀਂ ਸੀ ਚਾਹੁੰਦਾ ਮੈਨੂੰ ਇਹ ਵੀ ਚਿੰਤਾ ਹੋਣ ਲੱਗੀ ਕਿ ਉਹ ਕਿਤੇ ਮੈਨੂੰ ਮੇਰੇ ਘਰ ਵਿੱਚ ਹੀ ਆ ਕੇ ਨਾ ਮਾਰ ਦੇਵੇ ਉਹ ਫੋਨ ਕਰਦਾ ਸੀ ਪਰ ਮੈਂ ਚੁੱਕ ਨਹੀਂ ਸੀ ਰਿਹਾ ਮੈਨੂੰ ਇਹ ਵੀ ਸਮਝ ਨਹੀਂ ਸੀ ਆ ਰਹੀ ਕਿ ਮੈਂਨੇ ਸਾਲ ਮੈਂ ਇੱਕ ਦਰਿੰਦੇ ਨਾਲ ਕਿਵੇਂ گزار ਦਿੱਤੇ ਮੈਂ ਉਸਨਾਂ ਨਰਾਜ਼ੀ ਨਹੀਂ ਸੀ ਬਲਕਿ ਉਸ ਪ੍ਰਤੀ ਆਪਣੀ ਪਣੀ ਨਫ਼ਰਤ ਵਿੱਚ ਮੈਂ ਲਿਫਟ ਕੇ ਰਹਿ ਗਿਆ ਸੀ ਮੈਂ ਸੋਚ ਰਿਹਾ ਸੀ ਕਿ ਡੌਨ ਨੂੰ ਉਸ ਮੁਤਾਬਕ ਇਸ ਕਲ ਦਾ ਪਤਾ ਸੀ ਡੈਨੀਅਲ ਤੇ ਕਾਰਸ ਨੂੰ ਮਿਲਣ ਉਸਦੇ ਬੱਚੇ ਕਦੇ-ਕਦਈ ਆਜਾਇਆ ਕਰਦੇ ਸੀ ਫਿਰ ਉਸਨੇ ਅੱਗ ਨਾਲ ਬਲ ਰਿਹਾ ਕੱਪੜਾ ਸੁੱਟਣ ਤੋਂ ਪਹਿਲਾਂ ਦੂਜਾ ਕਮਰਾ ਸਵਾਰਕ ਕਿਉਂ ਨਹੀਂ ਵੇਖਿਆ ਮੈਨੂੰ ਲੱਗਿਆ ਕਿ ਉਸ ਵੇਲੇ ਉਸਨੇ ਇਹ ਸੋਚਿਆ ਹੋਵੇਗਾ ਕਿ ਜੇ ਬੱਚੇ ਹੋਏ ਵੀ ਤਦ ਵੀ ਚੱਲਣ ਦਿਓ ਅਗਲਾ ਦਿਨ ਸੋਮਵਾਰ ਸੀ ਤੇ ਮੇਰੇ ਘਰ ਰੂਸ ਮੈਰੀ ਨੇ ਆਉਣਾ ਸੀ ਸਾਢਾ ਵਕਤ ਬੰਨਿਆ ਹੋਇਆ ਸੀ ਕਿ ਪੂਰੇ 4 ਵਜੇ ਹੀ ਇਕੱਠੇ ਹੋਣਾ ਹੈ ਪਰ ਉਸ ਸੋਮਵਾਰ ਮੈਂ ਰੂਸ ਮੈਰੀ ਨੂੰ ਸਾਢੇ 3 ਵਜੇ ਆਪਣੇ ਘਰ ਸੱਦ ਲਿਆ ਉਹ ਮੈਨੂੰ ਪੁੱਛੀ ਜਾਵੇ ਕਿ ਮੈਂ ਇੰਨੀ ਜਲਦੀ ਉਸ ਨੂੰ ਕਿਉਂ ਸੱਦ ਲਿਆ ਮੈਂ ਅਸਲ ਗੱਲ ਉਸ ਨੂੰ ਨਹੀਂ ਸੀ ਦੱਸਣਾ ਚਾਹੁੰਦਾ ਜੀ ਇਸ ਲਈ ਮੈਂ ਉਸ ਨੂੰ ਮਿੱਠੀ ਡਿਸ਼ ਹਲਵੇ ਨੂੰ ਉਹ ਵੀ ਮਿੱਠੀ ਡਿਸ਼ ਆਖਦੀ ਰਹੀ ਨੂੰ ਸੇਕਨ ਲਈ ਗਿਆ ਲੋ ਆਖਦੀ ਸੀ ਕਿ ਮਿੱਠੀ ਡਿਸ਼ ਮੈਂ ਤੈਨੂੰ ਬਣਾਉਣੀ ਸਿਕਾਵਾਂ ਆ ਜਾ ਵੇਖ ਲੈ ਕਿਵੇਂ ਬਣਦੀ ਹੈ ਮੈਂ ਸੱਗੇ ਮਿਨਮਾ ਕਣਕ ਦਾ ਆਟਾ ਕੜਾਈ ਵਿੱਚ ਪਾਉਂਦਿਆਂ ਵਿਖਾਇਆ ਮਿਣੀ ਹੋਈ ਚੀਨੀ ਜਿਸ ਦੀ ਚਾਸ਼ ਬਣਾਉਣੀ ਸੀ ਤੇ ਨਾਲ ਸੁੱਕੇ ਮੇਵੇ ਜਿੰਨਾ ਵਿੱਚ ਭੰਨੇ ਹੋਏ ਬਦਾਮ ਕਾਜੂ ਪਿਸਤਾ ਤੇ ਗੋਲਡਨ ਦਾਖਾਂ ਤੇ ਕੜਿਆ ਹੋਇਆ ਮੱਖਣ ਰੱਖੇ ਹੋਏ ਸਨ ਉਸ ਨੂੰ ਆਟਾ ਪੁੰਨਣ ਦੀ ਵਿਧੀ ਚਾਸ਼ ਬਣਾਉਣ ਦੀ ਵਿਧੀ ਵਗੈਰਾ ਮੈਂ ਦੱਸਤਾ ਰਿਹਾ ਜਦੋਂ ਹਲਵਾ ਤਿਆਰ ਹੋ ਗਿਆ ਤੇ ਰੋਸਮੈਰੀ ਨੇ ਉਸ ਦਾ ਸਵਾਦ ਚੱਖਿਆ ਤਦ ਉਹ ਬੜੀ ਖੁਸ਼ ਹੋਈ। ਪੂਰੇ 4 ਵਜੇ ਕਰ ਦੀ ਕੰਟੀ ਵਜੀ ਪਰ ਮੈਂ ਕੁੰਡਾ ਨਹੀਂ ਖੋਲਿਆ। ਮੈਨੂੰ ਹੁਣ ਕੁਝ ਨਾ ਕੁਝ ਰੋਸਮੈਰੀ ਨੂੰ ਦੱਸਣਾ ਪੈਣਾ ਸੀ ਇਸ ਲਈ ਮੈਂ ਉਸ ਨੂੰ ਆਖਿਆ ਮੇਰਾ ਮਾਨਿਸਬੰਦੀ ਮਤਲਬ ਰੌਣਤ ਵਟ ਗਿਆ ਪਰ ਹੱਟ ਹੀ ਨਹੀਂ ਰਿਹਾ। ਇਸ ਕਰਕੇ ਮੈਂ ਕੁੰਡਾ ਨਹੀਂ ਖੋਲਿਆ। ਮੈਸ ਨੂੰ ਮਿਲ ਨਾ ਵੀ ਨਹੀਂ ਥੋੜਾ। ਰੋਸਮੈਰੀ ਨੇ ਕਿਹਾ ਮੈਂ ਤੈਨੂੰ ਬਹੁਤ دیر ਦੀ ਸਮਝਾਉਂਦੀ ਆ ਰਹੀ ਆਂ। ਪਰ ਤੂੰ ਬਲਰਾ ਮਨ ਨਹੀਂ ਨਹੀਂ ਹੁਣ ਕੀ ਗੱਲ ਹੋ ਗਈ ਕਿ ਤੇਰਾ ਮਨ ਇਸ ਤੋਂ ਵਟ ਗਿਆ ਰੋਜ਼ਮੈਰੀ ਤੂੰ ਇਸ ਨੂੰ ਜੇ ਇਕੱਲੀ ਹੋਵੇਂ ਘਰ ਨਹੀਂ ਵੜਨ ਦੇਣਾ ਬਾਹਰੋਂ ਇਸ ਨਾਲ ਗੱਲ ਕਰੀ ਮੈਂ ਰੋਜ਼ਮੈਰੀ ਨੂੰ ਨਸੀਅਤ ਦਿੰਦੀ ਜਦੋਂ ਮੈਂ ਕੱਲੀ ਹਵਾਂ ਮੈਂ ਰੌਣ ਨੂੰ ਘਰ ਵੜਨ ਨਹੀਂ ਨਹੀਂ ਦੇ ਸਕਦੀ ਜੇ ਉਹਨੂੰ ਮੈਂ ਆਪਣੇ ਘਰ ਕੇ ਦੇ ਵੰਡ ਦਿੱਤਾ ਤਾਂ ਦੋ ਤਾਂ ਕਿਉਂਕਿ ਤੂੰ ਉਸ ਤੇ ਨਾਲ ਹੁੰਦਾ ਪਰ ਹੁਣ ਕੀ ਹੋਇਆ ਰੋਜ਼ਮੈਰੀ ਨੇ ਫਿਰ ਉਸ ਸੁਕਤਨਲਬੈਨ ਨੂੰ ਪੁੱਛਿਆ ਆ ਰੌਣ ਮੇਰੇ ਕੋਲ ਮੰਨਿਆ ਉਸਨੇ ਬਹੁਤ بڑا ਜ਼ੁਲਮ ਕੀਤਾ ਪਰ ਇਸ ਨੂੰ ਪੁਲਿਸ ਕਦੇ ਫੜੀ ਨਹੀਂ ਸਕੀ ਕਿਉਂਕਿ ਇਸਨੇ ਪਿੱਛੇ ਕੋਈ ਸਬੂਤ ਨਹੀਂ ਛੱਡੇ ਮੈਂ ਕਤਲ ਸ਼ਬਦ ਨਹੀਂ ਵਰਤਿਆ ਕਿਉਂਕਿ ਮੈਂ ਉਸ ਦੇ ਕੀਤੇ ਕਤਲ ਬਾਰੇ ਕਿਸੇ ਨੂੰ ਵੀ ਨਾ ਦੱਸਣ ਦਾ ਰੌਣੂ ਵਾਦਾ ਕੀਤਾ ਸੀ ਕੀ ਜ਼ੁਲਮ ਮੈਂ ਨਹੀਂ ਦੱਸ ਸਕਦਾ ਕਿਸੇ ਨੂੰ ਵੀ ਕਿਉਂਕਿ ਉਸ ਨੂੰ ਮੈਂ ਵਾਦਾ ਦਿੱਤਾ ਹੋਇਆ ਹੈ ਮੈਂ ਉੱਤਰ ਦਿੱਤਾ ਬਲਰਾ ਜੇ ਖੂਨੀ ਖੂਨ ਕਰਕੇ ਤੇਰੇ ਕੋਲੋਂ ਵਾਦਾ ਲੈ ਲਵੇ ਕਿ ਕਿਸੇ ਨੂੰ ਦੱਸੀ ਨਾ ਤਦੇ ਵੀ ਇੱਕ ਗੁਨਾਹ ਹੀ ਹੋਇਆ ਇਸ ਕਰਕੇ ਤੈਨੂੰ ਕੀ ਫਿਕਰਵਾਦੇ ਦਾ ਰੋਸ ਮੈਰੀ ਬੋਲੀ ਤੇਰੀ ਇਸ ਗੱਲ ਨਾਲ ਮੈਂ ਸਹਿਮਤ ਆ ਪਰ ਐਸਾ ਕੁਝ ਨਹੀਂ ਮੈਂ ਸੱਚ ਨੂੰ ਰਕੋਂ ਤਿਆ ਕਿਹਾ ਇਸ ਬੰਦੇ ਤੋਂ ਦੂਰੀ ਰੱਖੀ ਆ ਪਤਾ ਚੰਗਾ ਹੁਜੇ ਹੁਣ ਬੜਾ ਕਮਜ਼ੋਰ ਹੋ ਗਿਆ ਪਤਾ ਨਹੀਂ ਕਿਉਂ ਦਿਨਾਂ ਵਿੱਚ ਇਹ ਇੰਜ ਦਾ ਹੋ ਗਿਆ ਹੁਣ ਤਾਂ ਮੈਨੂੰ ਲੱਗਦਾ ਕਿ ਅੱਜ ਨਾਲੇ ਤੁਰ ਵੀ ਨਹੀਂ ਸਕਦਾ ਆ ਇਸ ਦੀ ਕੋਈ ਕਿਡਨੀ ਦੀ ਸਮੱਸਿਆ ਹੈ ਹੁਣ ਸੈਰ ਕਰਨ ਵੀ ਤਦਿਆ ਮੇਰੇ ਨਾਲ ਨਹੀਂ ਸੀ ਜਾਂਦਾ 1 ਮਹੀਨੇ ਤੋਂ ਮੈਂ ਕਿਹਾ ਇੱਕ ਦਿਨ ਮੈਂ ਇਕੱਲਾ ਪਾਰਕ ਵਿੱਚ ਬੈਠਾ ਸੋਚ ਰਿਹਾ ਸੀ ਵੀਰ ਰਾਜ ਕੋਲ ਜਾਣ ਦੀ ਕਿਉਂਕਿ ਰੌਣ ਦੇ ਬੁਰੇ ਪ੍ਰਭਾਵ ਨੇ ਮੈਨੂੰ ਹੋਰ ਇਕੱਲਾ ਕਰ ਦਿੱਤਾ ਸੀ ਰੋਜ਼ ਮੇਰੀ ਸਿਰਫ ਸੋਮਵਾਰੀ ਮੇਰੇ ਕੋਲ ਆ ਬੈਠਦੀ ਸੀ ਉਹ ਜੋ ਕਿਸੇ ਨਾਲ ਵੀ ਰੋਜ਼ ਬੈਠਣਾ ਨਹੀਂ ਸੀ ਚਾਹੁੰਦੀ ਉਹ ਕਿਤਾਬਾਂ ਪੜ੍ਹਦੀ ਰਹਿੰਦੀ ਸੀ ਜਾਂ ਕਿਤੇ ਕਿਸੇ ਪ੍ਰੋਗਰਾਮ ਤੇ ਤੁਰ ਹੀ ਰਹਿੰਦੀ ਸੀ ਭਾਵੇਂ ਮੈਂ ਆਪਣੀ ਇਕਲਤਾ ਤੇ ਇਸ ਨਾਲ ਜੁੜੇ ਦੁੱਖ ਨੂੰ ਆਪਣੇ ਪੁੱਤਰ ਵੀਰ ਰਾਜ ਨਾਲ ਸਾਂਝਾ ਕੀਤਾ ਸੀ ਪਰ ਉਹਨੇ ਇੱਕ ਵਾਰ ਵੀ ਮੈਨੂੰ ਇਹ ਨਹੀਂ ਸੀ ਕਿਹਾ ਕਿ ਮੈਂ ਉਸ ਕੋਲ ਚਲਾ ਜਾਵਾਂ ਉਸਤੇ ਇਸ ਵਤੀਰੇ ਨੇ ਮੈਨੂੰ ਅੰਦਰੋਂ ਭਾਵਕ ਤੌਰ ਤੇ ਜ਼ਰ ਹਿਲਾ ਦਿੱਤਾ ਸੀ ਮੇਰਾ ਮਨ ਇਹ ਗੱਲ ਸੋਚ ਕੇ ਉਦਾਸ ਹੋ ਜਾਂਦਾ ਕਿ ਜੇ ਉਹ ਮੇਰੇ ਬਾਰੇ ਸੋਚ ਹੀ ਨਹੀਂ ਸਕਦਾ ਕੋਈ ਗੱਲ ਨਹੀਂ ਪਰ ਮੇਰੇ ਦਸਨ ਉੱਤੇ ਤਾਂ ਉਹ ਮੇਰੇ ਬਾਰੇ ਸੋਚ ਸਕਦਾ ਸੀ ਜਦੋਂ ਮੈਂ ਆਪਣਾ ਇਹ ਦੁੱਖ ਉਸ ਕੋਲ ਦੱਸਿਆ ਸੀ ਤਾਂ ਉਸ ਦਾ ਜਵਾਬ ਸੁਣ ਕੇ ਮੈਂ ਹੈਰਾਨ ਹੀ ਰਹਿ ਗਿਆ ਸੀ ਉਹ ਕਹਿੰਦਾ ਪਾਪਾ ਮੈਂ ਰਿਚੀ ਨਾਲ ਵੀ ਗੱਲ ਕੀਤੀ ਹੈ ਤੁਹਾਡੇ ਲਈ ਇੱਕ メイド ਲੱਭਣ ਦੀ ਜੋ ਤੁਹਾਡੇ ਕੋਲ ਹਮੇਸ਼ਾ ਰਹ ਸਕੇ ਉਸ ਦੀ ਤਨਖਾਹ ਮੈਂ ਆਪੇ ਉਸਤੇ ਬੈਂਕ ਖਾਤੇ ਵਿੱਚ ਪਾ ਦਿਆ ਕਰਾਂਗਾ ਉਹ ਸਿਰਫ ਤੁਹਾਡੇ ਲਈ ਸਭ ਕੁਝ ਕਰੇਗੀ ਕਿਉਂਕਿ ਇਹ ਜੋ ਮੇਡ ਮਾਰਥਾ ਨਾ ਹਮੇਸ਼ਾ ਤੇਰੇ ਕੋਲ ਰੁਕ ਨਹੀਂ ਸਕਦੀ ਇੱਥੇ ਮੇਰੇ ਨੇੜੇ ਕਿਸੇ ਬੰਦੇ ਨੇ ਆਪਣੀ ਮਾਂ ਲਈ ਇੱਕ ਮੇਡ ਰੱਖੀ ਹੈ ਪੈਸੇ ਜ਼ਰੂਰ ਉਹ ਲੈਂਦੀ ਹੈ ਪਰ ਹਸਪਤਾਲ ਵਾਲਿਆਂ ਵਾਂਗ ਪੂਰੀ ਦੇਖਭਾਲ ਕਰਦੀ ਹੈ ਉਹ ਗੱਲਾਂ ਕਰ ਲਿਆ ਕਰੇਗੀ ਤੁਹਾਡੇ ਨਾਲ ਸੈਰ ਲਈ ਤੁਹਾਨੂੰ ਲੈ ਜਾਇਆ ਕਰੇਗੀ ਬਾਹਰੋਂ ਚੀਜ਼ਾਂ ਲਿਆਇਆ ਕਰੇਗੀ ਤੁਹਾਡਾ ਦਿਲ ਲੱਗਿਆ ਰਹੇਗਾ ਉਸਦੇ ਸੁਝਾਅ ਵਿੱਚ ਦੇਖਭਾਲ ਦਾ ਜਜ਼ਬਾ ਤਾਂ ਸੀ ਪਰ ਪਿਆਰ ਨਹੀਂ ਸੀ ਤੇ ਮੇਰੀ ਅਕਲ ਪਿਆਰ ਮੰਗਦੀ ਸੀ ਸਾਫ਼ ਸੀ ਕਿ ਮੇਰੀ ਦੂਰੀ ਮੇਰੇ ਪਰਿਵਾਰ ਨੂੰ ਕੋਈ ਨਹੀਂ ਸੀ ਚੁਬਦੀ ਉਸ ਵਕਤ ਮੇਰੇ ਮਨ ਦੇ ਵਿੱਚ ਬੜੇ ਡੋਲ ਪਏ ਇਹੋ ਪੁੱਤਰ ਜਿਸ ਲਈ ਮੈਂ ਆਪਣੇ ਪੈਸੇ ਸੰਭ ਸੰਭ ਰੱਖਦਾ ਆਇਆ ਸੀ ਅਤੇ ਜਿਸ ਦੀ ਔਲਾਦ ਦੇ ਨਾਮ ਮੈਂ ਸ਼ੁਰੂ ਸ਼ੁਰੂ ਵਿੱਚ ਹੀ ਐਫ ਡੀ ਕਰਵਾ ਦਿੱਤੀਆਂ ਉਹਨਾਂ ਦਾ ਮੈਂ ਫਿਕਰ ਕੀਤਾ ਸੀ ਉਹ ਮੇਰੀ ਦੇਖਭਾਲ ਕਿਸੇ ਕੋਲੋਂ ਕਰਵਾਉਣ ਦੇ ਹੱਕ ਵਿੱਚ ਤਾਂ ਸੀ ਪਰ ਆਪਣੇ ਕੋਲ ਜਾਣ ਲਈ ਉਮੈ ਨੂੰ ਮਨੋਂ ਚਾਰੀ ਨਹੀਂ ਸੀ ਮੇਰੇ ਉਦੋਂ ਦਿਲ ਕੀਤਾ ਕਿ ਮੈਂ ਆਪਣੇ ਪੁੱਤਰ ਵੀਰ ਰਾਜ ਨਾਲੋਂ ਸਾਰੇ ਸੰਬੰਧ ਤੋੜ ਲਵਾਂ ਆਪਣਾ ਫੋਨ ਬਦਲ ਲਵਾਂ ਮਨ ਵਿੱਚ ਕਈ ਤਰ੍ਹਾਂ ਦੇ ਤੂਫਾਨ ਉੱਠਦੇ ਤੇ ਚੜੇ ਜਾਂਦੇ ਪਰ ਮੈਂ ਕੁਝ ਨਾ ਕਰ ਸਕਦਾ ਜੈਨੇਟ ਦਾ ਮੰਗੇਤਰ ਰਿਚੀ ਮੇਰੇ ਪੁੱਤਰ ਬਲਵੰਦ ਦੀ ਕਹਾਣੀ ਸੁਣ ਕੇ ਮੇਰੇ ਘਰ ਆਇਆ ਅਤੇ ਉਸਨੇ ਮੈਨੂੰ ਤਰਵਾਸ ਦਿੱਤਾ ਮੈਂ ਲੱਭ ਰਿਆਂ ਕੋਈ ਐਸੀ ਮੇਡ ਜੋ ਤੇਰੇ ਨਾਲ ਰਹਿ ਸਕੇ ਮਿਸਟਰ ਸਿੰਘ ਮੈਂ ਵੀਰ ਰਾਜ ਨੇ ਬੜੇ ਫਿਕਰ ਨਾਲ ਆ ਕੇ ਤੁਸੀਂ ਫਿਕਰ ਨਾ ਕਰੋ ਮੈਂ ਉਸ ਕੋਲ ਆਪਣੇ ਮਨ ਦੀ ਗੱਲ ਨਾ ਕਰਨ ਦਾ ਫੈਸਲਾ ਲਿਆ ਉਹ ਹਮਦਰਦੀ ਵਖਾ ਕੇ ਚਲਾ ਗਿਆ ਉਸ ਨੂੰ ਮੈਂ ਉਂਝ ਪੁੱਛਿਆ ਜੈਨੇਟ ਤੇ ਤੂੰ ਵਿਆਹ ਕਦੋਂ ਕਰਵਾ ਰਹੇ ਹੋ ਅਜੇ ਕੁਝ ਦੇਰ ਹੋਰ ਲੱਗੇਗੀ ਕਿਉਂਕਿ ਕਈ ਕੰਮ ਅਸੀਂ ਵਿਆਹ ਤੋਂ ਪਹਿਲਾਂ ਕਰਨੇ ਨੇ ਜੈਨੇਟ ਆਪਣੇ ਪਿਓ ਨੂੰ ਘਰ ਹੀ ਲਿਆਉਣਾ ਚਾਹੁੰਦੀ ਹੈ ਪਰ ਉਹ ਆ ਨਹੀਂ ਰਿਹਾ ਤੈਨੂੰ ਪਤਾ ਹੀ ਹੈ ਕਿ ਰਾਉਂ ਬੜਾ ਕਮਜ਼ੋਰ ਹੋ ਗਿਆ ਹੈ ਉਹਨੇ ਕਿਹਾ ਤੁਹਾਡੀ ਦੋਨਾਂ ਦੀ ਕਿਵੇਂ ਬਣਦੀ ਹੈ ਮੈਰੀ ਜੀ ਨੂੰ ਪੁੱਛਿਆ ਵਧੀਆ ਚੰਗੀ ਔਰਤ ਹੈ ਜੈਨੇਟ ਭਾਵੇਂ 100% ਤਾਂ ਕੋਈ ਵੀ ਪੂਰਾ ਨਹੀਂ ਹੁੰਦਾ ਉਹਨੇ ਦੱਸਿਆ ਫਿਰ ਉਹ ਚਲੇ ਗਿਆ ਮੈਂ ਹੁਣ ਖੁਦ ਚਾਹੁੰਦਾ ਸੀ ਕਿ ਕੋਈ ਅਜਿਹੀ ਮੇਡ ਮਿਲ ਜਾਵੇ ਜੋ ਮੇਰੇ ਟਾਊਨ ਹੌਮ ਵਿੱਚ ਇੱਕ ਕਮਰੇ ਵਿੱਚ ਰਹਿ ਕੇ ਮੇਰੇ ਨਾਲ ਗੱਲਾਂ ਮਾਰ ਸਕੇ ਤੇ ਘਰ ਦੇ ਕੰਮ ਕਰ ਸਕੇ ਖੁਦ ਮੈਂ ਲੱਭਣ ਦੀ ਕੋਸ਼ਿਸ਼ ਤਾਂ ਨਹੀਂ ਸੀ ਕਰ ਰਿਹਾ ਕਿਉਂਕਿ ਮੈਨੂੰ ਡਰ ਸੀ ਕਿ ਕਿਤੇ ਕੋਈ ਗਲਤ ਤੌਰ ਤੇ ਮੈਨੂੰ ਲੁੱਟ ਮਾਰ ਕਰਕੇ ਚਲਦੀ ਨਾ ਬਨੇ ਇਸ ਵਿਸ਼ੇ ਉੱਤੇ ਮੈਂ ਰਿਚੀ ਤੋਂ ਮਦਦ ਲੈਣ ਦਾ ਫੈਸਲਾ ਕੀਤਾ ਕਿਉਂਕਿ ਵੀਰ ਰਾਜ ਨੇ ਖੁਦ ਰਿਚੀ ਉੱਤੇ ਜ਼ੋਰ ਪਾਇਆ ਹੋਇਆ ਸੀ ਰੌਣ ਨੇ ਮੈਨੂੰ ਮੁੜ ਕੇ ਮਿਲਣ ਦੀ ਕੋਸ਼ਿਸ਼ ਵੀ ਨਹੀਂ ਸੀ ਕੀਤੀ ਪਾਰਕ ਦਿਨ ਮੈਨੂੰ ਇਕੱਲੇ ਨੂੰ ਪਾਰਕ ਵਿੱਚ ਬੈਠੇ ਨੂੰ ਵੇਖ ਕੇ ਉਹ ਹੌਲੀ ਹੌਲੀ ਤੁਰ ਕੇ ਮੇਰੇ ਕੋਲ ਆ ਕੇ ਬੈਠ ਗਿਆ ਤੇ ਬੋਲਿਆ ਬਲਰਾ ਤੂੰ ਨਰਾਜ਼ ਹੈਂ ਕਿਉਂਕਿ ਮੈਂ ਗੁਨਾਹ ਕੀਤੇ ਆਂ ਰਾਨ ਬਸ ਮੇਰਾ ਮਨ ਉਖੜ ਗਿਆ ਤੇਰੇ ਤੋਂ ਤੂੰ ਕਿਵੇਂ ਲੂਣਾ ਨੂੰ ਗਲ ਕੁੱਟ ਕੇ ਮਾਰ ਸਕਿਆ ਸੀ ਕਿਸੇ ਨੂੰ ਇੰਨਾ ਪਿਆਰ ਕਰਨਾ ਤੇ ਉਸ ਦੀ ਜਾਨ ਲੈ ਲੈਣੀ ਆਪ ਵੀ ਕਿਉਂ ਨਾ ਮਰ ਗਿਆ ਤੂੰ ਉਸ ਤੇ ਨਾਲ ਹੀ ਕਿਵੇਂ ਇੱਕ ਬੱਚੇ ਨੂੰ ਜਿਉਂਦਾ ਸਾਰ ਸਕਿਆ ਸੀ ਤੂੰ ਮੈਂ ਬੜਾ ਉਦਾਸ ਹੁੰਦਿਆਂ ਆਖਿਆ ਅਨੂਕਮ ਆਪਣੇ ਬਣਾਉਣ ਵਾਲੇ ਦੀ ਮੈਨੂੰ ਪਤਾ ਨਹੀਂ ਸੀ ਬਲਰਾ ਕਿ ਉਹ ਬੱਚਾ ਦੂਸਰੇ ਕਮਰੇ ਅੰਦਰ ਸੁੱਤਾ ਪਿਆ ਸੀ ਤੇ ਜੇ ਮੈਨੂੰ ਪਤਾ ਹੁੰਦਾ ਨਾ ਤਾਂ ਮੈਂ ਉਸ ਨੂੰ ਘਰੋਂ ਚੁੱਕ ਕੇ ਲਿਆਉਣਾ ਸੀ ਤੇ ਚੋਰੀ ਕੀਤੀ ਕਾਰ ਵਿੱਚ ਪਾ ਕੇ ਛੱਡ ਦੇਣਾ ਸੀ ਬਸ ਜਲਦੀ ਵਿੱਚ ਉਤੋਂ ਮੈਂ ਨੇ ਨਸਨ ਦੀ ਕੀਤੀ ਤੇ ਪੂਰੀ ਗੱਲ ਸੁਣੀ ਨਹੀਂ ਸੀ ਉਸ ਦਿਨ ਜਦੋਂ ਮੈਨੂੰ ਉਸ ਬੱਚੇ ਦੇ ਧੂਏ ਕਾਰਨ ਸਾਹ ਘੁੱਟਣ ਕਰਕੇ ਮਰਨ ਦੀ ਖਬਰ ਦਾ ਪਤਾ ਚੱਲਿਆ ਤਾਂ ਮੇਰਾ ਦਿਲ ਕੀਤਾ ਕਿ ਮੈਂ ਆਪਣਾ ਗੁਨਾਹ ਮੰਨ ਲਵਾਂ ਪਰ ਫਿਰ ਜੈਨੇਟ ਮੇਰੇ ਸਾਹਮਣੇ ਆ ਗਈ ਵਿਕੀ ਨਾਲ ਮੇਰਾ ਵਿਆਹ ਕਰਾਉਣਾ ਇੱਕ ਵੱਡੀ ਗਲਤੀ ਸੀ। ਉਹ ਚੰਗਾ ਸਾਥ ਹੁੰਦਾ ਤੇ ਮੈਂ ਉਸ ਨਾਲ ਹਰ ਗੱਲ ਵਿਚਾਰਦਾ ਤੇ ਸ਼ਾਇਦ ਇਹ ਜੋ ਮੈਂ ਕੀਤਾ ਉਹ ਨਾ ਵੀ ਕਰਦਾ। ਫਰਾਂ ਜੋ ਮਰਜੀ ਦਲੀਲ ਤੂੰ ਦੇ ਪਰ ਇਹ ਮਨ ਕਿ ਤੂੰ ਬਹੁਤ ਬੇਕਿਰਕ ਕਤਲ ਹੈ। ਤੂੰ ਰੋਣਾ ਨੂੰ ਮਾਰ ਕੇ ਬਚ ਗਿਆ ਤੇ ਦੋ ਕਤਲ ਤੂੰ ਹੋਰ ਕਰ ਦਿੱਤੇ। ਔਰ ਤੂੰ ਹੁਣ ਵੀ ਕਤਲ ਕਰ ਸਕਦਾ ਜਿਵੇਂ ਮੇਰਾ ਜਾਂ ਰੋਜ਼ਮੈਰੀ ਦਾ ਮੈਂ ਉਸ ਨੂੰ ਕਿਹਾ ਅ ਕੀ ਤੂੰ ਵੀ ਪਾਗਲ ਹੋ ਗਿਆ? ਤੇਨੂੰ ਮਾਰਨ ਲਈ ਮੈਂ ਕਿਉਂ ਸੋਚਾਂ ਰੋਜ਼ ਮੈਰੀ ਨੂੰ ਮਾਰਨ ਬਾਰੇ ਮੈਂ ਕਿਉਂ ਸੋਚਾਂ ਕਿਉਂਕਿ ਮੇਰੇ ਕੋਲ ਤੂੰ ਕਤਲ ਦਾ ਇਕਰਾਰ ਕੀਤਾ ਹੋਇਆ ਹੈ ਤੇ ਰੋਜ਼ ਮੈਰੀ ਨੂੰ ਤੂੰ ਬਹੁਤ ਨਫ਼ਰਤ ਕਰਦੇ ਤੇਰੀ ਇਹ ਗਲਤਫਹਿਮੀ ਕਾਢੀ ਜਾ ਮੈਂ ਅੱਜ ਤੂੰ ਕਿਰਪਾ ਕਰਕੇ ਪੁਲਿਸ ਕੋਲ ਜਾ ਮੈਂ ਅੰਦਰੋਂ ਚਾਹੁੰਦਾ ਕਿ ਤੂੰ ਪੁਲਿਸ ਕੋਲ ਜਾਵੇਂ ਤੈਨੂੰ ਕਿਉਂ ਮਾਰਾਂ ਮੈਂ ਰੋਜ਼ ਮੈਰੀ ਮੈਨੂੰ ਪੂਰਾ ਪਸੰਦ ਨਹੀਂ ਕਰਦੀ ਪਰ ਮੈਂ ਉਸਨੂੰ ਕਿਉਂ ਮਾਰਾਂ ਪਸੰਦ ਤਾਂ ਮੈਨੂੰ ਮੇਰੀ ਜ਼ਿੰਦਗੀ ਵਿੱਚ ਬਹੁਤ ਨਹੀਂ ਸੀ ਕਰਦੇ ਕਿ ਮੈਂ ਉਹਨਾਂ ਨੂੰ ਮਾਰ ਦਿੱਤਾ ਰੋਜ਼ਮੈਰੀ ਨੇ ਮੇਰਾ ਕੀ ਵਿਗਾੜਿਆ ਮੈਨੂੰ ਜ਼ਿੰਦਗੀ ਵਿੱਚ ਬੜੇ ਬੰਦੇ ਮਿਲੇ ਇਹਨਾਂ ਦਾ ਮੈਂ ਮੂੰਹ ਨਹੀਂ ਸੀ ਵੇਖਣਾ ਚਾਹੁੰਦਾ ਇਹ ਦੋ ਤਾਂ ਮੇਰੇ ਗਲੀ ਕੀ ਸਨ ਪਰ ਮੈਂ ਮਾਰਿਆ ਕਿਸੇ ਨੂੰ ਨਹੀਂ ਮੈਂ ਤਾਂ ਇਹ ਸੋਚਿਆ ਵੀ ਨਹੀਂ ਕਦੇ ਫਿਰ ਰੋਜ਼ਮੈਰੀ ਨੂੰ ਕਿਉਂ ਮਾਰਾਂਗਾ ਉਸਦੀ ਆਵਾਜ਼ ਵਿੱਚ ਤਰਲਸੀ ਰੌਣ ਮੈਂ ਆਪਣੇ ਅੰਦਰ ਕੁਝ ਲੁਕਾ ਨਹੀਂ ਸਕਦਾ ਤੂੰ ਮੇਰਾ ਬਹੁਤ ਪੁਰਾਣਾ ਦੋਸਤ ਰਿਆਂ ਇਕੱਠੇ ਆਪਣੇ ਕਈ ਦਹਾਕੇ گزارੇ ਆ ਪਰ ਹੁਣ ਮੈਂ ਜਦੋਂ ਤੇਰੇ ਕੋਲ ਬੈਠਦਾ ਨਾ ਤਦ ਮੈਨੂੰ ਇੰਜ ਲੱਗਦਾ ਜਿਵੇਂ ਮੈਂ ਇੱਕ ਕਾਤਲ ਕੋਲ ਬੈਠ ਕੇ ਕੋਈ ਗੁਨਾਹ ਕਰ ਰਿਹਾ ਮੈਂ ਪੁਲਿਸ ਕੋਲ ਨਹੀਂ ਜਾਣਾ ਤੇ ਨਾ ਮੈਂ ਕਿਸੇ ਨੂੰ ਕੁਝ ਦੱਸਣਾ ਕਿਉਂਕਿ ਮੈਂ ਤੇਰੀਆਂ ਕਹਾਣੀਆਂ ਤੈਨੂੰ ਕਿਸੇ ਨੂੰ ਨਾ ਦੱਸਣ ਦਾ ਵਾਅਦਾ ਕਰਕੇ ਸੁਣੀ ਹੈ ਉਹ ਵਾਅਦਾ ਮੈਂ ਕਦੇ ਨਹੀਂ ਤੋੜਾਂਗਾ ਆਪਣੇ ਆਖਰੀ ਸਾਹ ਤੀ ਮੈਂ ਆਖਿਆ ਰੌਣ ਦੇ ਚਿਹਰੇ ਤੇ ਹਲਕੀ ਮੁਸਕਰਾਹਟ ਆਈ ਤੇ ਉਹ ਬੋਲਿਆ ਇਹਨੂੰ ਸ਼ੁਰੂ ਤੋਂ ਹੀ ਵਾਅਦਾ ਨਿਭਾਉਣਾ ਹੁੰਦਾ ਹੈ ਹਣ ਤੈਨੂੰ ਮੈਂ ਆਖ ਰਿਹਾ ਕਿ ਤੂੰ ਪੁਲਿਸ ਸਟੇਸ਼ਨ ਲੈ ਜਾ ਉਹਨਾਂ ਕੋਲ ਮੈਂ ਆਪਣੇ ਗੁਨਾਹਾਂ ਦਾ ਇਕਬਾਲ ਆਪੇ ਕਰ ਲਵਾਂਗਾ ਤੂੰ ਰਾਨ ਮੈਨੂੰ ਵੇਚ ਨਾ ਲੈ ਜੇ ਤੂੰ ਜਾਣਾ ਹੀ ਚਾਹੁੰਦਾ ਹੈ ਪੁਲਿਸ ਕੋਲੇ ਤਾਂ ਜੈਨੇਟ ਨੂੰ ਨਾਲ ਲੈ ਜਾ ਮੈਂ ਉਸ ਨੂੰ ਸੁਝਾਅ ਦਿੱਤਾ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਉਸਨੇ ਮੈਨੂੰ ਆਖਿਆ ਮੈਂ ਜੋ ਗੁਨਾਹ ਕਰ ਲਏ ਉਹ ਹੋ ਗਏ ਉਹਨਾਂ ਬਾਰੇ ਹੁਣ ਮੈਨੂੰ ਬੜਾ ਪਛਤਾਵਾ ਹੈ ਪਰ ਮੇਰੀ ਧੀ ਜੈਨੇਟ ਅਖੀਰ ਵਿੱਚ ਇਹ ਜਾਣੇ ਕਿ ਮੈਂ ਤਿੰਨ ਕਤਲ ਕੀਤੇ ਨੇ ਇਹ ਦਿਲੋਂ ਮੈਂ ਨਹੀਂ ਚਾਹੁੰਦਾ ਫਿਰ ਮੈਨੂੰ ਕਿਉਂ ਆਖ ਰਿਹਾ ਕਿ ਤੈਨੂੰ ਮੈਂ ਪੁਲਿਸ ਕੋਲ ਲੈ ਜਾਵਾਂ ਮੈਂ ਉਸ ਨੂੰ ਪੁੱਛਿਆ ਇਸ ਲਈ ਕਿ ਤੂੰ ਇਹ ਨਾ ਸਮਝੀ ਕਿ ਤੇ ਨੂੰ ਉਸ ਕਲ ਦਾ ਪਤਾ ਹੈ ਤੇ ਉਸ ਨੂੰ ਹੋਰ ਛਪਾਉਣ ਲਈ ਮੈਂ ਤੇਰੇ ਵਿਰੁੱਧ ਹੋ ਜਾਵਾਂਗਾ ਮਕੈਨਿਕ ਡੇਨੀਅਲ ਨੂੰ ਮਾਰਨ ਦਾ ਮੈਨੂੰ ਕੋਈ ਪਛਤਾਵਾ ਨਹੀਂ ਮੇਰੀ ਸੋਚ ਮੁਤਾਬਕ ਔਰਤਾਂ ਜ਼ਬਰਦਸਤੀ ਕਰਨੀ ਕਤਲ ਕਰਨ ਦੇ ਬਰਾਬਰ ਹੀ ਹੈ ਇਸ ਕਿਸਮ ਦੀ ਜ਼ਬਰਦਸਤੀ ਜਾਂ ਆਖ ਲਓ ਮੌਕੇ ਤੋਂ ਫਾਇਦਾ ਉਠਾ ਕੇ ਉਸ ਨੂੰ ਵਰਤਨ ਵਾਲੇ ਜ਼ਖਮਾਂ ਨੂੰ ਔਰਤ ਬਹੁਤ دیر ਤੱਕ ਫਿਰ ਤੋਂ ਹੰਡਾਉਂਦੀ ਰਹਿੰਦੀ ਹੈ ਤੇ ਤਪਦੀ ਰਹਿੰਦੀ ਹੈ ਇਸ ਕਿਸਮ ਦੀ ਹਾਲਤ ਵਿੱਚ ਮੈਂ ਚੈਨਟ ਨੂੰ ਵੇਖਿਆ ਹੋਇਆ ਕਿਸੇ ਹੱਥੋਂ ਦਲੀਲ ਹੋਣਾ ਵੀ ਔਰਤ ਨੂੰ ਤੰਗ ਕਰਦਾ ਰਹਿੰਦਾ ਹੈ ਅੱਜ ਵੀ ਉਹ ਕਦੇ ਜਦੋਂ ਇਕੱਲੀ ਹੁੰਦੀ ਹੋਏਗੀ ਤੇ ਜੇ ਉਹ ਡੈਨੀਅਲ ਦੀ ਜ਼ਬਰਦਸਤੀ ਨੂੰ ਯਾਦ ਕਰਦੀ ਹੋਏਗੀ ਉਹ ਉਸੇ ਤਰ੍ਹਾਂ ਤੜਫਦੀ ਹੋਏਗੀ ਜਦੋਂ ਬਲਾਤਕਾਰ ਵੇਲੇ ਤੜफी ਹੋਏਗੀ ਕਿਉਂਕਿ ਜੈਨੇਟ ਨੇ ਉਸ ਤੋਂ ਬਾਅਦ ਉਹ ਘਟਣਾ ਨੂੰ ਜਦੋਂ ਵੀ ਯਾਦ ਕੀਤਾ ਉਹ ਬਹੁਤ ਦੁਖੀ ਹੁੰਦੀ ਰਹੀ ਉਹ ਬਹੁਤ ਖੁਸ਼ ਸੀ ਕਿ ਉਹ ਸੜ ਗਿਆ ਭਾਵੇਂ ਉਸ ਤੇ ਬੱਚੇ ਬਾਰੇ ਉਹ ਵੀ ਬਹੁਤ ਹੀ ਕਲਪੀ ਇਸ ਲਈ ਉਸ ਮਕੈਨਿਕ ਨੂੰ ਮਾਰਨ ਨੂੰ ਮੈਂ માન ਵਾਲੀ ਗੱਲ ਸਮਝਦਾ ਪਰ ਉਸ ਨਾਲ ਉਸ ਨਿੱਕੇ ਬੱਚੇ ਦਾ ਮਰਨਾ ਹੀ ਮੇਰਾ ਵੱਡਾ ਹੁਗਨਾ ਬਣ ਗਿਆ। ਤੈਨੂੰ ਪਹਿਲਾਂ ਵੀ ਦੱਸਿਆ ਸੀ ਕਿ ਜੇ ਮੈਨੂੰ ਕਦੇ ਮੌਕਾ ਮਿਲਿਆ ਕਿਸੇ ਕੁੜੀ ਦਾ ਫਾਇਦਾ ਉਠਾ ਸਕੰਦਾ ਤਾਂ ਅੱਜ ਵੀ ਮੈਂ ਉਸ ਦੀ ਨਾਂ ਦਾ ਸਤਿਕਾਰ ਕੀਤਾ। ਖੁਦ ਹੀ ਸੋਚੋ ਨਾ ਜੋ ਕੁਝ ਅਸੀਂ ਨਾ ਚਾਹੀਏ ਜੋ ਸਾਡੇ ਨਾਲ ਹੋਵੇ ਕਿੰਝ ਲੱਗੇਗਾ ਸਾਨੂੰ। ਇਸੇ ਪ੍ਰਸੰਗ ਵਿੱਚ ਇੱਕ ਹੋਰ ਗੱਲ ਦੱਸਾਂ ਤੈਨੂੰ। ਸਕੂਲ ਵੇਲੇ ਮੈਂ ਆਪਣੀ ਦੋਸਤ ਦੇ ਘਰ ਗਿਆ ਹੋਇਆ ਸੀ ਕੋਈ 8 ਵਜੇ ਰਾਤ ਦੀ। ਉਸ ਤੇ ਘਰ ਜਾਣੇ 10 ਵਜੇ ਵਾਪਸ ਪਰਤਣਾ ਸੀ। ਮੈਂ ਸੋਚਿਆ ਮੈਂ ਉਸ ਦਿਨ ਘਰੋਂ 9 ਵਜੇ ਨਿਕਲ ਜਾਵਾਂਗਾ ਉਸ ਦਿਖ ਕਰਦੇ 8:40 ਮਿੰਟ ਤੇ ਹੀ ਘਰ ਪਰਤਦਾ ਹੁਣ ਮੈਨੂੰ ਉਥੋਂ ਨਿਕਲਣਾ ਔਖਾ ਸੀ ਕਿਉਂਕਿ ਉਸ ਲੜਕੀ ਨੂੰ ਘਰ ਮੁੰਡੇ ਲਿਆਉਣ ਦੀ ਆਗਿਆ ਨਹੀਂ ਸੀ ਮੈਂ ਉਸਦੇ ਕਮਰੇ ਵਿੱਚ ਹੀ ਲੁਕੇ ਰਿਹਾ ਰਾਤ ਨੂੰ ਮੈਂ ਉਸ ਨਾਲ ਹੀ ਪੈ ਗਿਆ ਤੜਕੇ ਨੂੰ ਜਦੋਂ ਮੈਂ ਉਸ ਨੂੰ ਜੱਫੀਆਂ ਪਾਉਣ ਲੱਗ ਪਿਆ ਤਾਂ ਉਹ ਜਾਗ ਪਈ ਤੇ ਬੋਲੀ ਰਾਨ ਕੀ ਕਰ ਰਿਹਾ ਤੂੰ ਮੈਂ ਕਿਹਾ ਤੈਨੂੰ ਪਤਾ ਹੀ ਹੈ ਤੂੰ ਮੈਨੂੰ ਜ਼ਲੀਲ ਹੋਣ ਦਾ ਅਹਿਸਾਸ ਕਰਵਾ ਦਿੱਤਾ পাগল ਆਹ ਕਿਉਂ ਉਠੀ ਦੇ ਨਾਲ ਪੇ ਛੋਟੇ ਸੋਫੇ ਉੱਤੇ ਜਾ ਪਈ ਸਵੇਰ ਦੇ 4:40 ਮਿੰਟ ਤੇ ਉਹਨੇ ਮੈਨੂੰ ਉਠਾਰ ਕੇ ਘਰੋਂ ਜਾਣ ਦੀ ਆਖਰ ਤੇ ਮੈਂ ਚਲੇ ਆਇਆ ਮੈਂ ਜੇ ਚਾਹੁੰਦਾ ਉਹ ਮੈਨੂੰ ਕਿਵੇਂ ਰੋਕ ਸਕਦੀ ਸੀ ਆਪਣੇ ਘਰ ਦੇ ਤੋਂ ਡਰ ਕੇ ਰੋਲਾ ਉਸਨੇ ਪਉਣਾ ਹੀ ਨਹੀਂ ਸੀ ਪਰ ਮੈਂ ਉਸਦੀ ਮਨ ਕੀ ਚੁੱਪੀ ਨਹੀਂ ਰਹੀ ਬਲਕਿ ਉਸਦੀਆਂ ਭਾਵਨਾਵਾਂ ਦਾ ਹਾਜ਼ਰ ਕਰਨਾ ਹੀ ਜੈ ਸਮਝਿਆ ਕੋਈ ਤਿੰਨ ਬਾਤ ਉਹਨੇ ਮੈਨੂੰ ਦੱਸਿਆ ਕਿਉਂ ਮੇਰੀ ਬੜੀ ਇੱਜ਼ਤ ਕਰਤੀ ਸੀ ਇਸ ਕਰਕੇ ਇਹ ਜ਼ਬਰਦਸਤੀ ਕਰਨਾ ਮੈਨੂੰ ਬਹੁਤ ਵੱਡਾ ਜੁਰਮ ਲੱਗਦਾ ਮਰਦੇ ਤਾਂ ਗੰਦਾ ਬੰਦਾ ਤਾਂ ਮੈਂ ਚੰਗਾ ਕੀਤਾ ਉਸ ਦੀ ਸਜ਼ਾ ਉਸ ਨੂੰ ਮੈਂ ਦੇ ਦਿੱਤੀ ਪਰ ਉਸ 7 ਸਾਲ ਦੇ ਬੱਚੇ ਦੇ ਮਰਨੇ ਮੇਰਾ ਮਨ ਖਰਾਬ ਜ਼ਰੂਰ ਕੀਤਾ ਇਸ ਕਰਕੇ ਮੈਂ ਹੁਣ ਨਹੀਂ ਜਿਨੀ ਜ਼ਿਆਦਾ ਸ਼ਰਾਬ ਵੀ ਪੀਣ ਲੱਗ ਪਿਆ ਸੀ ਸਿਰਫ ਜਨਰਲ ਜ਼ੋਰ ਪਾਉਂਦੀ ਰਹੀ ਕਿ ਮੈਂ ਸ਼ਰਾਬ ਘਟਾ ਦੇਵਾਂ ਤੇ ਕੋਈ ਸਾਲ ਬੀਤਣ ਪਿੱਛੋਂ ਰੋਜ਼ ਪੀਣ ਨਾਲੋਂ ਮੈਂ ਸ਼ਰਾਬ ਸਿਰਫ ਨਿੰਚਰ ਵਾਲੀ ਪੀਣੀ ਸ਼ੁਰੂ ਕੀਤੀ ਸੀ ਰਣ ਫਿਰ ਪੁੱਲ ਨੂੰ ਰੋਕਿਆ ਉਹ اٹੱਕ ਕੇ ਬੋਲਿਆ ਬਲਰਾ ਤੁ ਅੱਗੇ ਵਾਂਜੇ ਰੋਜ਼ ਨਹੀਂ ਤਦ ਹਫਤੇ ਵਿੱਚ ਦੋ ਕੁ ਵਾਰ ਮੈਨੂੰ ਮਿਲ ਜਾਇਆ ਕਰ ਚੰਗਾ ਰਹਨ ਮੈਂ ਉਸ ਦਾ ਦਿਲ ਰੱਖ ਤਾ ਕਿਆ ਪਰ ਮਨੋਂ ਮੈਂ ਇਹ ਚਾਹੁੰਦਾ ਸੀ ਕਿ ਉਹ ਮੇਰੇ ਕੋਲੋਂ ਚਲਾ ਜਾਵੇ ਕੁਝ ਦਿਨ ਉਹ ਮੇਰੇ ਕੋਲ ਬੈਠਾ ਰਿਹਾ ਇੰਜ ਦੀਆਂ ਗੱਲਾਂ ਕਰਦਾ ਰਿਹਾ ਫਿਰ ਉਹਨੇ ਜੈਨਟ ਦੀ ਕਾਰ ਆਉਂਦੀ ਵੇਖੀ ਤੇ ਉੱਠ ਕੇ ਬੋਲਿਆ ਰੰਗਾ ਬਰਹਾ ਮੈਂ ਚਲਦਾ ਫੇਰ ਮਿਲਾਂਗੇ ਤੇ ਉਹ ਆਪਣੇ ਟਾਊਨ ਹோம் ਵੱਲ ਤੁਰ ਪਿਆ ਬਾਕੀ ਅਗਲੇ sandwich